ਆਪਣੀ ਸਵਾਸਾਂ ਰੂਪੀ ਪੂੰਜੀ ਪੂਰੀ ਕਰਕੇ ਮਾਲਕ ਦੇ ਚਰਨਾਂ ਵਿੱਚ ਸੱਚਖੰਡ ਜਾ ਬਿਰਾਜੇ ਬਲਾਕ ਮੌੜ ਮੰਡੀ ਦੇ ਪਿੰਡ ਕਮਾਲੂ ਸਵੈਚ ਦੇ ਮਾਤਾ ਜਰਨੈਲ ਕੌਰ ਇੰਸਾਂ, ਜਿਨ੍ਹਾਂ ਦੀ ਉਮਰ ਕਰੀਬ 55 ਸਾਲ ਸੀ, ਉਹਨਾਂ ਦੀ ਮ੍ਰਿਤਕ ਦੇਹ ਪਰਿਵਾਰ ਵੱਲੋਂ ਮੈਡੀਕਲ ਖੋਜਾਂ ਲਈ ਦਾਨ ਕੀਤੀ ਗਈ ਹੈ। ਮਾਤਾ ਵੱਲੋਂ ਜਿਉਂਦੇ ਜੀ ਇਹ ਪ੍ਰਣ ਕੀਤਾ ਗਿਆ ਸੀ, ਜਿਸ ਦੀ ਮੌਤ ਉਪਰੰਤ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੇ ਪ੍ਰਣ ਨੂੰ ਪੂਰਾ ਕੀਤਾ ਗਿਆ। ਜਰਨੈਲ ਕੌਰ ਇੰਸਾਂ ਬਲਾਕ ਮੌੜ ਮੰਡੀ ਦੇ 28ਵੇਂ ਅਤੇ ਪਿੰਡ ਦੇ 5ਵੇਂ ਸਰੀਰਦਾਨੀ ਬਣੇ ਹਨ। ਪਿੰਡ ਕਮਾਲੂ ਸਵੈਚ ਵਿੱਚੋਂ ਕਰੀਬ 12 ਦਿਨਾਂ ਵਿੱਚ ਇਹ ਦੂਜਾ ਸਰੀਰਦਾਨ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਜਰਨੈਲ ਕੌਰ ਇੰਸਾਂ ਨੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਸਿੱਖਿਆ ਤੇ ਚੱਲਦਿਆਂ ਸਰੀਰਦਾਨ ਕਰਨ ਦਾ ਪ੍ਰਣ ਲਿਆ ਹੋਇਆ ਸੀ। ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਪੁੱਤਰਾਂ ਗੁਰਲਾਲ ਸਿੰਘ ਇੰਸਾਂ, ਨਿਰਮਲ ਸਿੰਘ ਇੰਸਾਂ, ਅਮਰਜੀਤ ਸਿੰਘ ਇੰਸਾਂ, ਸਤਪਾਲ ਸਿੰਘ ਇੰਸਾਂ, ਸੁਖਜੀਤ ਸਿੰਘ ਇੰਸਾਂ, ਨੂੰਹਾਂ ਕੁਲਵਿੰਦਰ ਕੌਰ ਇੰਸਾਂ, ਪਰਮਿੰਦਰ ਕੌਰ, ਮਨਜੀਤ ਕੌਰ ਇੰਸਾਂ, ਬੇਟੀਆਂ ਵੀਰਪਾਲ ਕੌਰ ਇੰਸਾਂ ਤੇ ਕਰਮਜੀਤ ਕੌਰ ਇੰਸਾਂ ਤੇ ਹੋਰ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਾ ਕਰਦਿਆਂ ਮ੍ਰਿਤਕ ਦੇਹ ਮੈਡੀਕਲ ਖੋਜਾਂ ਲਈ ਦਾਨ ਕਰ ਦਿੱਤੀ ਗਈ। ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ Venkateshwar Institute of Medical Science, NH 24, Venkateshwar Nagar, ਨੇੜੇ ਰਜਬਪੁਰ ਗਜਰੌਲਾ, ਜ਼ਿਲ੍ਹਾ ਅਮਰੋਹਾ, ਯੂਪੀ ਨੂੰ ਦਾਨ ਕੀਤਾ ਗਿਆ ਹੈ। ਮ੍ਰਿਤਕ ਦੇਹ ਨੂੰ ਉਹਨਾਂ ਦੇ ਨਿਵਾਸ ਸਥਾਨ ਤੋਂ ਫੁੱਲਾਂ ਨਾਲ ਸਜੀ ਐਂਬੂਲੈਂਸ ਰਾਹੀਂ ਰਿਸ਼ਤੇਦਾਰਾਂ, ਵੱਡੀ ਗਿਣਤੀ ਬਲਾਕ ਦੀ ਸਾਧ ਸੰਗਤ, ਇਲਾਕਾ ਨਿਵਾਸੀਆਂ, ਪਰਿਵਾਰਕ ਮੈਂਬਰਾਂ ਵੱਲੋਂ ਜਰਨੈਲ ਕੌਰ ਇੰਸਾਂ ਅਮਰ ਰਹੇ ਅਤੇ ਸਰੀਰਦਾਨ ਮਹਾਂਦਾਨ ਦੇ ਨਾਅਰਿਆਂ ਨਾਲ ਰਵਾਨਾ ਕੀਤਾ ਗਿਆ। ਇਸ ਮੌਕੇ ਮ੍ਰਿਤਕ ਦੇਹ ਵਾਲੀ ਐਂਬੂਲੈਂਸ ਨੂੰ ਪਿੰਡ ਦੇ ਪੰਚ ਭੋਲਾ ਸਿੰਘ ਵੱਲੋਂ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਇਸ ਮੌਕੇ 85 ਮੈਂਬਰ ਬਿੱਕਰ ਸਿੰਘ ਇੰਸਾਂ, ਭੈਣ ਰਿੰਪਲ ਇੰਸਾਂ, ਵੀਨਾ ਇੰਸਾਂ ਵੀ ਮੌਜੂਦ ਸਨ। ਪਿੰਡ ਕਮਾਲੂ ਸਵੈਚ ਦੇ ਪੰਚ, ਨੰਬਰਦਾਰ, ਕਲੱਬ ਮੈਂਬਰਾਂ ਤੋਂ ਇਲਾਵਾ ਰਿਸ਼ਤੇਦਾਰਾਂ ਵੱਲੋਂ ਦੁੱਖ ਦੀ ਘੜੀ ਵਿੱਚ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ, ਉੱਥੇ ਹੀ ਕੁਝ ਪਤਵੰਤਿਆਂ ਨੇ ਇਸ ਸਰੀਰਦਾਨ ਮੁਹਿੰਮ ਦੀ ਸ਼ਲਾਘਾ ਕੀਤੀ।
ਇਹ ਇਸ ਤਰ੍ਹਾਂ ਹੈ ਜੀ, ਅੱਜ ਕੱਲ੍ਹ ਕੋਈ ਸਰੀਰ ਦੇ ਵਾਲ ਨਹੀਂ ਹੁੰਦਾ ਹੈ ਕੋਈ। ਇਹ ਬਹੁਤ ਵੱਡੀ ਸਿੱਖਿਆ ਦਿੱਤੀ ਇਹਨਾਂ ਸੰਤਾਂ ਨੇ ਇਹਨਾਂ ਪ੍ਰੇਮੀਆਂ ਨੂੰ ਵੀ ਜੇ ਕੋਈ ਸਰੀਰ ਦਾਨ ਕਰਨਾ ਹੈਗਾ। ਇਹ ਸਰੀਰ ਦਾਨ ਕਰਨ ਨਾਲ ਜਿਹੜੇ ਬੱਚੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਹੈ, ਪਹਿਲਾਂ ਹੁੰਦਾ ਸੀਗਾ ਵੀ ਚੂਹਿਆਂ ਤੋਂ, ਕੁੱਤਿਆਂ ਤੋਂ, ਬਿੱਲਿਆਂ ਤੋਂ ਬਿਮਾਰੀਆਂ ਪਤਾ ਲੱਗਦਾ ਸੀਗਾ। ਹੁਣ ਇਹ ਸਰੀਰ ਦਾਨ ਵਿੱਚ ਸਰੀਰ ਨਾਲ ਪਤਾ ਲੱਗਦਾ, ਖੋਜਾਂ ਕਰਦੇ ਆ ਇਹਦੇ ਵਿੱਚ, ਮੈਡੀਕਲ ਖੋਜਾਂ ਕਰਦੇ ਆ, ਕੋਈ ਬਿਮਾਰੀ ਦਾ ਪਤਾ ਲੱਗਦਾ ਹੈਗਾ। ਮੈਡੀਕਲ ਜਿਹੜੇ ਬੱਚੇ ਕਰ ਰਹੇ ਹੈ, ਉਹਨਾਂ ਨੂੰ ਇਹ ਤੋਂ ਬਹੁਤ ਵੱਡਾ ਲਾਭ ਹੈਗਾ, ਇਨਸਾਨੀਅਤ ਦਾ ਬਹੁਤ ਵੱਡਾ ਲਾਭ ਹੈ ਇਹਦੇ ਵਿੱਚ ਜਿਹੜਾ ਸਰੀਰ ਦਾਨ ਕਰਦੇ ਹੈ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।